ਚੌਵੀ ਘੰਟੇ ਕੁਰਸੀ ਕੁਰਸੀ। ਉਹ ਘਰ ਪਾ ਲਿਆ ਬਾਦਲ ਪਿੰਡ 'ਚ ਘਰ ਪਾ ਲਿਆ, ਤਿਹਾੜ ਜੇਲ੍ਹ ਤੋਂ ਉੱਚੀਆਂ ਕੰਧਾਂ ਨੇ। ਕਾਹਦਾ ਖਤਰਾ ਹੈ ਬਈ? ਖਤਰਾ ਕਾਹਦਾ? ਪੱਚੀ ਸਾਲ ਰਹੇ ਹੋ ਮੁੱਖ ਮੰਤਰੀ, ਲੋਕ ਤਾਂ ਪਿਆਰ ਹੀ ਇੰਨਾ ਕਰਦੇ ਹੋਣਗੇ, ਖਤਰਾ ਕਾਹਦਾ ਉੱਥੇ? ਉਹ ਲਾ ਲਏ ਏਡੇ ਏਡੇ ਦਰਵਾਜ਼ੇ ਚਿਣ ਲਏ ਵੀ ਅੰਦਰ ਨਾ ਕੋਈ ਵੜ ਜੇ। ਉੱਥੇ ਕਾਂ ਕਿਤੇ ਗਲਤੀ ਨਾਲ ਬਨੇਰੇ ਤੇ ਬਹਿ ਜੇ, ਦੋਨੇ ਲੱਤਾਂ ਟੁੱਟ ਜਾਂਦੀਆਂ ਕਾਂ ਦੀਆਂ, ਤਿਲਕ ਜਾਂਦਾ ਨਾ। ਇਟਲੀ ਤੋਂ ਲਿਆਂਦਾ ਮਾਰਬਲ, ਕਿੱਥੋਂ ਆਇਆ ਮਾਰਬਲ ਇਹ? ਆਪਣਾ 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 ਖੂਨ ਆ ਉਹ, ਮਾਰਬਲ ਨਹੀਂ ਹੈਗਾ, ਆਪਣਾ ਖੂਨ ਹੈ। ਇੱਕ ਚੰਡੀਗੜ੍ਹ ਪਾਈ ਬੈਠੇ ਆ ਸੁੱਖ ਵਿਲਾਸ, ਉਹ ਤਾਂ ਮੈਂ ਕਰ ਲਿਆ, ਕੱਢ ਲਏ ਕਾਗਜ਼ ਉਹ ਤਾਂ ਮੈਂ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਖੁਸ਼ਖਬਰੀ ਦੇਵਾਂਗਾ ਮੈਂ। ਕਮਾਲ ਹੈ, ਹੱਦ ਹੈ। ਨਾਲ ਲੈ ਜਾਓਗੇ? ਧਰਮਰਾਜ ਨਾਲ ਗੱਲ ਹੋ ਗਈ ਵੀ ਤੁਹਾਡੇ ਵਾਲੇ ਨਾਲ ਆ ਜਾਣਗੇ। ਕਿਉਂ ਲੁੱਟੀ ਜਾਂਦੇ ਹੋ ਗਰੀਬਾਂ ਨੂੰ? ਉਹੀ ਦੋ ਢਾਈ ਰੋਟੀਆਂ ਖਾਣੀਆਂ ਨੇ, ਉਹੀ ਪੰਜ ਛੇ ਫੁੱਟ ਦਾ ਮੰਜਾ ਹੈ, ਉਹੀ ਕੂਲਰ, ਉਹੀ ਏਸੀ ਹੈ। ਇਹ ਤੋਂ ਬਾਅਦ ਹੋਰ ਕਰ ਕੀ ਲਓਗੇ ਤੁਸੀਂ ਫਿਰ? ਕਿਉਂ ਤੁਸੀਂ ਲੋਕਾਂ ਦਾ ਖੂਨ ਚੂਸਦੇ ਹੋ? ਦੁੱਖ ਇਸ ਗੱਲ ਦਾ ਬਸ। ਕੋਈ ਗੱਲ ਨਹੀਂ, ਪਰਮਾਤਮਾ ਨੇ ਉਹਨਾਂ ਨੂੰ ਆਪਣੀ ਥਾਂ ਦਿਖਾਤੀ। ਪਰਮਾਤਮਾ ਜਿਹੜਾ ਲੋਕਾਂ 'ਚ ਹੀ ਵਸਦਾ ਹੁੰਦਾ, ਤੁਸੀਂ ਉਹਨਾਂ ਨੂੰ ਆਪਣੀ ਥਾਂ ਦਿਖਾਤੀ। ਹੁਣ ਆਪਾਂ ਕੰਮ ਕਰਾਂਗੇ। ਮੈਂ ਵੀ ਆਪਣੇ ਆਪ ਨਾਲ ਗੱਲ ਕਰਦਾ ਰਹਿਣਾ, ਭਗਵੰਤ ਮਾਨਾ ਜੇ ਤੂੰ ਵੀ ਨਾ ਕੁਝ ਕੀਤਾ ਨਾ, ਫਿਰ ਲੋਕ ਆਉਣ ਵਾਲੀਆਂ ਪੀੜ੍ਹੀਆਂ ਲਾਂਭੇ ਦੇਣਗੀਆਂ ਵੀ ਜਦੋਂ ਤੁਹਾਨੂੰ ਵੀ ਇੰਨਾ ਵਧੀਆ ਮੌਕਾ ਮਿਲ ਗਿਆ ਸੀ, ਤੁਸੀਂ ਕਿਉਂ ਨਹੀਂ ਕੀਤਾ? ਫਿਰ ਕਰੂੰਗਾ ਮੈਂ, ਨਿਡਰ ਹੋ ਕੇ ਕਰੂੰਗਾ, ਦਲੇਰ ਹੋ ਕੇ ਕਰੂੰਗਾ।